ਭਾਰਤੀ ਮਜ਼ਦੂਰ ਸੰਘ ਵੱਲੋਂ ਸਥਾਪਨਾ ਦਿਵਸ ਨਗਰ ਨਿਗਮ ਦਫ਼ਤਰ ਵਿਖੇ ਮਨਾਇਆ ਗਿਆ ਅਤੇ ਇਸ ਮੌਕੇ ਜਿਨ੍ਹਾਂ ਨੇ ਸੰਘ ਲਈ ਕੰਮ ਕੀਤਾ, ਉਹਨਾਂ ਨੂੰ ਯਾਦ ਕੀਤਾ ਗਿਆ। ਇਸ ਮੌਕੇ ਨਗਰ ਨਿਗਮ ਦੇ ਜੁਆਇੰਟ ਕਮਿਸ਼ਨਰ ਸੁਰਿੰਦਰ ਸਿੰਘ, ਵਿਸ਼ਾਲ ਵਧਾਵਨ, ਸੁਸ਼ਾਂਤ ਭਾਟੀਆ ਨੇ ਦੀਪਕ ਜਲਾ ਕੇ ਸਮਾਗਮ ਦੀ ਸ਼ੁਰੂਆਤ ਕੀਤੀ। ਇਸ ਮੌਕੇ ਭਾਰਤੀ ਮਜ਼ਦੂਰ ਸੰਘ ਵੱਲੋਂ ਆਏ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ। ਵਿਨੋਦ ਕੁਮਾਰ ਬਿੱਟਾ, ਲੱਕੀ ਭੱਟੀ, ਸੁਰਿੰਦਰ ਟੋਨਾ, ਭਾਰਤੀ ਮਜ਼ਦੂਰ ਸੰਘ ਦੇ ਜਨਰਲ ਸੈਕਟਰੀ ਰਾਮ ਲੁਭਾਇਆ, ਯੁੱਧਵੀਰ ਸਹੋਤਾ ਸਮੇਤ ਸੰਘ ਦੇ ਸਾਰੇ ਨੁਮਾਇੰਦੇ ਹਾਜ਼ਰ ਸਨ।
ਅੱਜ ਜਿਹੜਾ ਭਾਰਤੀ ਮਜ਼ਦੂਰ ਸੰਘ ਦਾ ਜਿਹੜਾ ਹੈਗਾ ਸਥਾਪਨਾ ਦਿਵਸ ਮਨਾਇਆ ਜਾ ਰਿਹਾ, ਸੋ ਉਹਦੇ ਵਿੱਚ ਜਿਹੜੇ ਸਾਡੇ ਮੁਲਾਜ਼ਮ ਸਾਥੀ ਨੇ ਮੈਂ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਹੈ। ਸੋ ਉਹਦੇ ਵਿੱਚ ਮੈਂ ਅੱਜ ਦੇ ਇਸ ਦਿਵਸ ਤੇ ਸਾਰੇ ਹੀ ਮੁਲਾਜ਼ਮਾਂ ਨੂੰ ਜਿਹੜਾ ਹੈਗਾ ਸ਼ੁਭਕਾਮਨਾ ਦਿੰਦਾ ਤੇ ਆਸ ਕਰਦਾ ਕਿ ਇਹ ਇਸੇ ਤਰ੍ਹਾਂ ਜਿਹੜਾ ਹੈਗਾ ਨਗਰ ਨਿਗਮ ਦੇ ਵਿੱਚ ਆਪਣੀ ਸੇਵਾ ਜਿਹੜੀ ਆ ਨਿਭਾਉਂਦੇ ਰਹਿਣਗੇ।
ਅੱਜ ਆਪਾਂ 70ਵਾਂ ਜਿਹੜਾ ਦਿਵਸ ਮਨਾਇਆ ਆ ਭਾਰਤੀ ਮਜ਼ਦੂਰ ਸੰਘ ਦਾ, ਕਿ ਅੱਜ ਦੇ ਦਿਨ ਜਿਹੜੀ ਇਹ ਸਥਾਪਨਾ ਹੋਈ ਸੀ ਇਸ ਮੱਕੀ ਭਾਰਤੀ ਮਜ਼ਦੂਰ ਸੰਘ ਦੀ, ਜਿਹੜੇ ਮਜ਼ਦੂਰ ਡੇ ਦੀ, ਤੇ ਉਹਦੇ ਵਿੱਚ ਆਪਾਂ ਸਾਰੇ ਭੈਣ ਭਰਾਵਾਂ ਸਭ ਨੇ ਮਿਲ ਕੇ ਆਪਾਂ ਇਹ ਉਪਰਾਲਾ ਕੀਤਾ ਸੀ ਤੇ ਇਹ ਪਹਿਲੀ ਵਾਰੀ ਮਨਾਇਆ ਜੇ। ਤੇ ਆਪਾਂ ਕਹਿੰਦੇ ਕਿ ਪ੍ਰਮਾਤਮਾ ਸਭ ਨੂੰ ਇੱਦਾਂ ਹੀ ਖੁਸ਼ੀਆਂ ਰੱਖੇ, ਆਪਾਂ ਇੱਦਾਂ ਹੀ ਸਾਰੇ ਜੀ ਰਲ ਮਿਲ ਕੇ ਮਨਾਈਏ ਇਹਨੂੰ।
ਤੇ 23 ਜੁਲਾਈ 1955 ਨੂੰ ਭਾਰਤੀ ਮਜ਼ਦੂਰ ਸੰਘ ਦੀ ਸਥਾਪਨਾ ਹੋਈ ਸੀ, ਜਿਸ ਦਾ 69ਵਾਂ ਸਥਾਪਨਾ ਦਿਵਸ ਅੱਜ ਕਾਰਪੋਰੇਸ਼ਨ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਗਿਆ। ਅੱਜ ਸਾਰੇ ਦੇਸ਼ ਦੇ ਵਿੱਚ ਹੀ ਇਹ ਭਾਰਤੀ ਮਜ਼ਦੂਰ ਸੰਘ ਦਾ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਵਾ ਬੜੀ ਧੂਮਧਾਮ ਨਾਲ। ਇੰਡੀਆ ਦਾ ਨੰਬਰ 1 ਦਾ ਸੰਗਠਨ ਭਾਰਤੀ ਮਜ਼ਦੂਰ ਸੰਘ।
ਭਾਰਤੀ ਮਜ਼ਦੂਰ ਸੰਘ ਦਾ ਅੱਜ 69ਵਾਂ ਸਥਾਪਨਾ ਦਿਵਸ ਮਨਾਇਆ ਗਿਆ। ਜਥੇਬੰਦੀ ਦੇ ਨੁਮਾਇੰਦਿਆਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਭਾਰਤੀ ਮਜ਼ਦੂਰ ਸੰਘ ਇੱਕ ਇਹੋ ਜਿਹੀ ਜਥੇਬੰਦੀ ਹੈ ਜੋ ਮਜ਼ਦੂਰਾਂ ਦੇ ਹੱਕ ਦੀ ਗੱਲ ਕਰਦੀ ਹੈ ਅਤੇ ਕਰਦੀ ਰਹੇਗੀ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।